ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਸਾਡੇ ਚੈਨਲ socialsarpanch ਰਾਹੀਂ ਸਭ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੀਆਂ ਕਥਾ ਕਹਾਣੀਆਂ ਸੁਣਦੇ ਰਹਿੰਦੇ ਹੋ, ਤਾਂ ਕਿ ਅਸੀਂ ਤੁਹਾਡੇ ਲਈ ਰੋਜ਼ ਦੀ ਰੋਜ਼ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਵੀ ਆਪਾਂ ਜੇ ਗੱਲ ਕਰੀਏ, ਜੇ ਕਿਸੇ ਦਾ ਬੱਚਾ ਇੱਕ ਦਿਨ ਵੀ ਰੱਖਣਾ ਹੋਵੇ ਤਾਂ ਅਸੀਂ ਇੱਕ ਦਿਨ ਨਹੀਂ ਕਟਾ ਸਕਦੇ। ਇੱਕ ਲਾਲੇ ਨੇ ਪੰਦਰਾਂ ਸਾਲ ਇੱਕ ਬੱਚੇ ਨੂੰ ਕਿਵੇਂ ਪੜ੍ਹਾਇਆ, ਕਿਵੇਂ ਬਣਿਆ ਉਹ ਪੁਲਿਸ ਅਫਸਰ, ਪਰ ਬੱਚਾ ਹੈ ਕਿਹਦਾ ਤੀ ਇਹ ਲਾਲੇ ਨੂੰ ਵੀ ਨਹੀਂ ਪਤਾ ਤੀ ਵੀ ਬੱਚਾ ਕਿੱਥੋਂ ਆਇਆ। ਤਾਂ ਇੱਕ ਸ਼ਹਿਰ ਦੇ ਵਿੱਚ ਇੱਕ ਲਾਲੇ ਦੀ ਚਾਹ ਦੀ ਦੁਕਾਨ ਹੁੰਦੀ ਹੈ। ਤਾਂ ਉਹਦੇ ਮੁੰਡਾ ਕੋਈ ਹੋਇਆ ਨਹੀਂ ਤੀ, ਤਿੰਨ ਕੁੜੀਆਂ ਕੁੜੀਆਂ ਤੀਆਂ। ਤਾਂ ਜਦੋਂ ਕੁੜੀਆਂ ਤੀਆਂ ਤਾਂ ਉਹ ਦੁਕਾਨ 'ਤੇ ਇੱਕ ਅੱਧੀ ਕੁੜੀ ਆ ਜਾਂਦੀ ਤੀ ਉਹਨਾਂ ਚੋਂ, ਕਿਉਂ ਲਾਲੇ ਦਾ ਕਾਰੋਬਾਰ ਬੁੱਢਾ ਹੋ ਚੁੱਕਿਆ ਤੀ ਲਾਲਾ। ਤਾਂ ਉੱਥੇ ਇੱਕ ਜਦੋਂ ਲਾਲੇ ਨੇ ਦੁਕਾਨ ਖੋਲ੍ਹੀ ਤੜਕੀ, ਤਾਂ ਉਹਦੇ ਲਵੇ ਇੱਕ ਬੱਚਾ ਆ ਬੈਠਾ ਸੀ ਸੱਤ ਸਾਲ ਦਾ, ਜੋ ਜਿਸਦੇ ਮਾਂ ਬਾਪ ਮਰੇ ਹੋਏ ਸਨ। ਇੱਕ ਪਰ ਵਿਚਾਰਾ ਭਟਕਦਾ ਬੱਚਾ ਬਿਨ ਮਾਂ ਬਾਪ ਤੋਂ, ਬਿਨ ਘਰ ਤੋਂ, ਉਹ ਲਾਲੇ ਕੋਲੇ ਆ ਬੈਠਿਆ। ਤਾਂ ਜਦੋਂ ਲਾਲੇ ਨੇ ਚਾਹ ਕਰ ਰਿਹਾ ਸੀ ਤਾਂ ਉਹ ਬੱਚੇ ਵੱਲ ਦੇਖਿਆ, ਤਾਂ ਉਹਨੂੰ ਲਾਲਾ ਕਹਿੰਦਾ ਵੀ ਚਾਹ ਪੀਣੀ ਹੈ? ਤਾਂ ਉਹ ਕਹਿੰਦਾ ਹਾਂ। ਤਾਂ ਉਹਨੇ ਚਾਹ ਪਿਆਈ ਲਾਲੇ ਨੇ। ਜਦੋਂ ਦੁਪਹਿਰ ਵੇਲੇ ਇੱਕ ਕੁੜੀ ਰੋਟੀ ਲੈ ਕੇ ਆਈ ਤਾਂ ਉਹਨੇ ਉਹਨੂੰ ਰੋਟੀ ਖਵਾਈ। ਤਾਂ ਜਦੋਂ ਉਹ ਗਿਆ ਨਾ ਕਿਤੇ, ਤਾਂ ਲਾਲੇ ਨੇ ਪੁੱਛਿਆ ਵੀ ਤੇਰਾ ਘਰ ਕਿੱਥੇ ਹੈ? ਤਾਂ ਉਸਨੇ ਕਿਹਾ ਵੀ ਮੇਰਾ ਘਰ ਬਾਰ ਕੋਈ ਨਹੀਂ, ਵੀ ਮੇਰੇ ਤਾਂ ਮਾਂ ਬਾਪ ਵੀ ਮੈਨੂੰ ਛੱਡ ਗਏ ਇਸ ਦੁਨੀਆ ਤੋਂ, ਵੀ ਮੇਰਾ ਕੋਈ ਨਹੀਂ ਹੈ, ਵੀ ਮੈਂ ਤਾਂ ਤੇਰੇ ਕੋਲੇ ਰਹੂੰ। ਤਾਂ ਉਹ ਲਾਲਾ ਆਪਦੇ ਘਰੇ ਲੈ ਗਿਆ। ਘਰੇ ਲਿਜਾ ਕੇ ਜਦੋਂ ਉਹਨੇ ਲਾਲੇ ਨੂੰ ਦੱਸਿਆ ਤਾਂ ਉਹ ਬੜੇ ਭਾਵੁਕ ਹੋਏ ਵੀ ਆਪਣੇ ਤਾਂ ਕੋਈ ਬੱਚਾ ਵੀ ਨਹੀਂ ਤੀ, ਵੀ ਆਪਾਂ ਪਾਲ ਲਾਂਗੇ ਚੱਲ, ਕਿਉਂ ਇੱਕ ਮਾਸੂਮ ਜਿੰਤੀ ਵੀ ਚੱਲ ਪਾਲ ਕੇ ਪੁੰਨ ਹੁੰਦਾ। ਤਾਂ ਜਦੋਂ ਉਹਨੂੰ ਪੜ੍ਹਨ ਲਾਤਾ, ਲਾਲਾ ਆਪਦਾ ਬੱਚਾ ਬਣਾ ਕੇ ਉਹਨੂੰ ਪੜ੍ਹਾਉਂਦਾ ਰਿਹਾ। ਤਾਂ ਜਦੋਂ ਉਹ ਪੜ੍ਹਦਾ ਗਿਆ ਤਾਂ ਕੁੜੀਆਂ ਦੇ ਜਿੰਨੀ ਉਮਰ ਤੀ ਤਾਂ ਉਹ ਹਰੇਕ ਕਿਹਾ ਕਰੇ ਵੀ ਇਹ ਤਾਂ ਲਾਲੇ ਦਾ ਹੀ ਮੁੰਡਾ ਹੈ, ਕਿਉਂਕਿ ਛੇ ਸੱਤ ਸਾਲ ਦਾ ਬੱਚਾ, ਉਹਨੂੰ ਕੀ ਪਤਾ ਤੀ ਵੀ ਮੈਂ ਕਿਹਦਾ ਰੁਲਦਾ ਖੁਲਦਾ ਲਾਲੇ ਲਵੇ ਆਇਆ ਤੀ। ਤਾਂ ਜਦੋਂ ਉਹ ਇੱਕ ਬਾਹਰ ਪੜ੍ਹਨ ਵਗ ਜਾਂਦਾ, ਲਾਲਾ ਨੂੰ ਚੰਗੇ ਲਾ ਦਿੰਦਾ ਬਿਦਰ 'ਚ ਪੜ੍ਹਨ ਵਾਸਤੇ, ਚੰਗੇ ਕੋਰਸ ਵਾਸਤੇ ਜਾਂਦਾ, ਤਾਂ ਉਹਨੂੰ ਚਾਰ ਸਾਲ ਉੱਧਰੇ ਲੱਗ ਜਾਂਦੇ ਨੇ। ਜਦੋਂ ਚਾਰ ਸਾਲ ਤਾਂ ਉਹ ਨੌਕਰੀ ਵੀ ਜੁਆਇਨ ਕਰ ਲੈਂਦਾ, ਉਹ ਤੋਂ ਕਿਸੇ ਕਾਰਨਾਂ ਕਰਕੇ ਆਇਆ ਨਹੀਂ ਜਾਂਦਾ। ਤਾਂ ਜਦੋਂ ਉਹ ਲਾਲਾ ਤੀ ਜਿਹੜਾ, ਉਹਨੂੰ ਦੋ ਸਾਲ ਉਡੀਕਦਾ ਰਿਹਾ, ਤਾਂ ਉਹ ਕੁੜੀਆਂ ਅਤੇ ਆਪਦੇ ਘਰ ਵਾਲੀ ਨੂੰ ਵੀ ਕਿਹਾ ਕਰੇ ਵੀ ਕੋਈ ਗੱਲ ਨਹੀਂ, ਚੱਲ ਆ ਜਾਊਗਾ। ਜਿਹੜਾ ਲਾਲਾ ਤੀ ਉਹ ਗੁਜ਼ਰ ਜਾਂਦਾ। ਤਾਂ ਉਹ ਮੁੰਡਾ ਚਾਰ ਸਾਲ ਬਾਅਦ ਇੱਕ ਪੁਲਿਸ ਦਾ ਐਸ ਐਸ ਪੀ ਲੱਗ ਜਾਂਦਾ, ਇੱਕ ਜ਼ਿਲ੍ਹਾ ਕਲੈਕਟਰ। ਤਾਂ ਉਹ ਉਹ ਚਾਹ ਵਾਲੀ ਦੁਕਾਨ 'ਤੇ ਆਉਂਦਾ। ਜਦੋਂ ਚਾਹ ਵਾਲੀ ਦੁਕਾਨ 'ਤੇ ਆਉਂਦਾ ਉਹ, ਤਾਂ ਉੱਥੇ ਕੋਈ ਚਾਹ ਹੋਰ ਬਣਾ ਰਿਹਾ ਹੁੰਦਾ। ਜਦੋਂ ਚਾਹ ਹੋਰ ਬਣਾ ਰਿਹਾ ਹੁੰਦਾ ਤਾਂ ਉਹ ਉਹਨੂੰ ਪੁੱਛਦਾ ਹੈ ਵੀ ਜਿਹੜੇ ਉਰੇ ਸੁਭਾਸ਼ ਆਉਂਦੇ ਲਾਲਾ ਜੀ 'ਤੇ, ਵੀ ਉਹ ਕਿੱਥੇ ਰਹਿੰਦੇ ਨੇ? ਤਾਂ ਉਹ ਕਹਿਣ ਲੱਗਿਆ ਵੀ ਭਾਈ ਉਹਨੂੰ ਤਾਂ ਦੋ ਸਾਲ ਹੋ ਗਏ, ਇਹ ਮੈਨੂੰ ਦੁਕਾਨ ਵੇਚ ਕੇ ਗਿਆ ਸੀ, ਵੀ ਬਿਮਾਰ ਰਹਿੰਦਾ ਸੀ, ਵੀ ਐਂ ਪਤਾ ਨਹੀਂ ਵੀ ਘਰੇ ਹੈ ਜਾਂ ਉਹ ਬਿਮਾਰ ਹੈ ਵੀ ਜਾਂ ਕਿਤੇ ਦੁਕਾਨ ਹੋਰ ਕਰ ਲਈ। ਕਿਉਂ ਇਹਨੂੰ ਇੰਨਾ ਵੇਰਵਾ ਵੀ ਨਹੀਂ ਤੀ, ਜਿਹੜਾ ਉਹ ਉੱਥੇ ਦੁਕਾਨ ਕਰੀ ਬੈਠਾ ਤੀ, ਉਹਨੇ ਵੀ ਧੱਕੇ ਨਾਲ ਸਾਂਭੀ ਤੀ ਉਹਦੀ ਜਗ੍ਹਾ, ਕਿਉਂ ਉਹਨੇ ਪੂਰਾ ਉਹਨੂੰ ਦੱਸਿਆ ਨਹੀਂ ਵੀ ਉਹ ਗੁਜ਼ਰ ਗਿਆ। ਤਾਂ ਉਹਨੂੰ ਘਰ ਦਾ ਪਤਾ ਤੀ, ਤਾਂ ਉਹ ਉੱਥੇ ਘਰੇ ਗਿਆ। ਘਰੇ ਜਦੋਂ ਇੱਕ ਬਾਹਰ ਜਾ ਕੇ ਮੰਜੀ ਡਹੀ ਪਈ ਤੀ, ਤਾਂ ਉਹ ਮੰਜੀ 'ਤੇ ਲੇਟ ਗਿਆ। ਤਾਂ ਉਹ ਅੰਦਰ ਹਾਕ ਮਾਰਦਾ ਹੈ, ਤਾਂ ਲਾਲਾ ਜੀ ਲਾਲਾ ਜੀ ਪੁਕਾਰ ਕੇ, ਤਾਂ ਅੰਦਰੋਂ ਕੁੜੀ ਆਉਂਦੀ ਆ ਵੱਡੀ ਲਾਲੇ ਦੀ। ਤਾਂ ਉਹ ਦੇਖਦੀ ਹੈ ਵੀ ਇਹ ਤਾਂ ਸਾਡਾ ਮੁੰਡਾ ਜਿਹੜਾ ਵੀ ਮੇਰੇ ਲਾਲਾ ਜੀ ਨੇ ਪਾਲਿਆ ਤੀ, ਵੀ ਇਹ ਤਾਂ ਜਦੋਂ ਉਹਨੂੰ ਪੁੱਛਿਆ ਵੀ ਤੇਰਾ ਨਾਂ ਕੀ ਹੈ, ਤਾਂ ਉਹਨੇ ਕਿਹਾ ਵੀ ਮੇਰਾ ਨਾਂ ਸੁਰੇਸ਼ ਹੈ, ਵੀ ਮੈਂ ਲਾਲਾ ਜੀ ਨੂੰ ਛੱਡ ਕੇ, ਲਾਲਾ ਜੀ ਨੇ ਮੈਨੂੰ ਕੋਰਸ 'ਤੇ ਲਾਇਆ ਤੀ, ਤਾਂ ਮੈਂ ਚਾਰ ਸਾਲ ਆਪਦੀ ਨਲਾਇਕੀ ਕਾਰਨ ਮੈਂ ਲਾ ਆਪਦਾ ਜਿਹੜਾ ਮੈਨੂੰ ਪਾਲ ਪਲੋਸ ਕੇ ਵੱਡਾ ਕਰਿਆ, ਵੀ ਮੈਂ ਉਹਦੇ ਉਰੇ ਨਹੀਂ ਉਹਨੂੰ ਮਿਲ ਸਕਿਆ। ਤਾਂ ਉਹ ਕੁੜੀ ਨੂੰ ਪੁੱਛਣ ਲੱਗਿਆ ਵੀ ਲਾਲਾ ਜੀ ਕਿੱਥੇ ਨੇ? ਤਾਂ ਉਹ ਕਹਿਣ ਲੱਗੀ ਵੀ ਉਹਨੂੰ ਤਾਂ ਗੁਜ਼ਰੇ ਨੂੰ ਦੋ ਸਾਲ ਹੋ ਗਏ। ਤਾਂ ਉਹ ਬੜਾ ਰੋਇਆ, ਕਿਉਂਕਿ ਰੋਣਾ ਹੀ ਤੀ ਜਦ ਲਾਲੇ ਨੇ ਪਾਲਿਆ ਤੀ ਬਹੁਤ ਲਾਡਾਂ ਨਾਲ। ਲਾਲਾ ਕੁੜੀਆਂ ਨੂੰ ਅਚਾਨਕ ਕਹਿੰਦਾ ਹੁੰਦਾ ਤੀ ਵੀ ਉਹ ਕੋਈ ਗੱਲ ਨਹੀਂ, ਐਡਾ ਦਿਲ ਦਾ ਨਹੀਂ ਮਾੜਾ, ਵੀ ਜਿਹੜਾ ਮੈਂ ਆਪਣੇ ਘਰ ਦਾ ਨੂਣ ਪਾਣੀ ਖਾਧਾ ਹੈ ਉਹ ਲਾਜ਼ਮੀ ਆਊਗਾ, ਵੀ ਮੁੜ ਕੇ ਲਾਜ਼ਮੀ ਆਊਗਾ। ਇਹ ਉਹ ਕੁੜੀ ਨੇ ਗੱਲ ਸੁਣਾਈ। ਕੁੜੀ ਨੇ ਦੂਜੀਆਂ ਕੁੜੀਆਂ ਅਤੇ ਆਪਦੀ ਮਾਂ ਬੁਲਾਈ। ਉਹ ਕਹਿਣ ਲੱਗੀ ਵੀ ਆਪਣਾ ਸੁਭਾਅ ਦੇਖੋ, ਇੱਕ ਪੁਲਿਸ ਅਫਸਰ ਲੱਗ ਕੇ ਆਇਆ। ਤਾਂ ਉਹਨੂੰ ਪੁੱਛਿਆ ਗਿਆ ਵੀ ਇਹ ਤੈਨੂੰ ਨੌਕਰੀ ਕਿਵੇਂ ਮਿਲੀ? ਤਾਂ ਉਹਨੇ ਸਾਰੀ ਦੱਸੀ ਵੀ ਲਾਲਾ ਜੀ ਨੇ ਮੈਨੂੰ ਬਾਹਰ ਪੜ੍ਹਨ ਖਾਤਰ ਬਹੁਤ ਪੈਸਾ ਖਰਚ ਕੀਤਾ, ਵੀ ਤਾਂ ਉਹਦਾ ਮੈਂ ਦੇਣ ਨਹੀਂ ਦੇ ਸਕਦਾ, ਕਿਉਂਕਿ ਅੱਖਾਂ ਨਮ ਹੋ ਗਈਆਂ ਜਦੋਂ ਉਹਨੇ ਲਾਲਾ ਜੀ ਦੀ ਬਹੁਤ ਰੋਇਆ ਯਾਦ ਕਰਕੇ। ਤਾਂ ਉਹ ਕੁੜੀਆਂ ਅਤੇ ਉਹ ਲਾਲੀ ਕਹਿਣ ਲੱਗੀਆਂ ਵੀ ਆਪਣਾ ਜਦੋਂ ਕੋਈ ਨਹੀਂ ਤੀ, ਤੂੰ ਵੀ ਛੱਡ ਕੇ ਚਲਾ ਗਿਆ, ਲਾਲਾ ਜੀ ਵੀ ਛੱਡ ਕੇ ਚਲੇ ਗਏ, ਵੀ ਆਪਣੀ ਜਿਹੜੀ ਚਾਹ ਵਾਲੀ ਦੁਕਾਨ ਤੀ ਉਹ ਵੀ ਕਿਸੇ ਨੇ ਦੱਬ ਲਈ, ਵੀ ਉਹ ਇੱਕ ਪੁਲਿਸ ਵਾਲੇ ਦਾ ਰੋਅਬ ਮਾਰਦਾ ਵੀ ਧੱਕੇ ਨਾਲ। ਤਾਂ ਉਹ ਮੁੰਡਾ ਕਹਿਣ ਲੱਗਿਆ ਵੀ ਉਹ ਕਹਿੰਦਾ ਵੀ ਮੈਂ ਮੁੱਲ ਲਈ ਹੈ। ਕਹਿੰਦੀ ਨਾ, ਉਹਨੇ ਪੰਚਾਇਤ ਵਿੱਚ ਕੁੜੀਆਂ ਦੇ ਸਾਹਮਣੇ ਲਾਲਾ ਜੀ ਦੀ ਬੇਇੱਜ਼ਤੀ ਕਰੀ ਤੀ ਵੀ ਉਹਨੇ ਧੱਕੇ ਨਾਲ ਦੱਬੀ ਹੈ, ਨਾਲੇ ਪੰਚਾਇਤ ਬੁਲਾ ਕੇ ਉਹਨੇ ਬੇਇੱਜ਼ਤੀ ਕਰੀ ਤੀ ਕੁੜੀਆਂ ਦੇ ਨਾਲ। ਤਾਂ ਜਦੋਂ ਉਹ ਇੰਨੀ ਗੱਲ ਸੁਣਦਾ ਹੈ ਤਾਂ ਉਹ ਲਾਲੀ ਨੂੰ ਆਪਦੀ ਮਾਂ ਬਣਾਈ ਹੁੰਦੀ ਹੈ, ਮਾਂ ਹੀ ਲੱਗਦੀ ਹੈ। ਉਹ ਕਹਿੰਦਾ ਮਾਂ ਮੈਂ ਹੁਣ ਦਿੱਲੀ ਜਾਂਦਾ, ਵੀ ਮੈਂ ਕੱਲ੍ਹ ਨੂੰ ਤੜਕੇ ਨੂੰ ਸਾਰਾ ਨਾਲੇ ਪੈਸਾ ਨਾਲੇ ਉੱਥੋਂ ਜਿਹੜਾ ਸਮਾਨ ਪਿਆ ਕੱਪੜਾ ਲੀੜਾ ਚੱਕ ਲਿਆਵਾਂ, ਵੀ ਫੇਰ ਆ ਕੇ ਮੈਂ ਗੱਲ ਕਰਦਾ। ਤਾਂ ਜਦੋਂ ਉਹ ਦਿੱਲੀ ਗਿਆ ਆਪਦਾ ਸਮਾਨ ਚੱਕਣ, ਤਾਂ ਸਾਰੀਆਂ ਉਹ ਵਰਦੀ ਪਾ ਕੇ ਆਇਆ। ਜਦੋਂ ਆਪਦਾ ਸਮਾਨ ਲੈ ਕੇ ਘਰੇ, ਤਾਂ ਹਰੇਕ ਦੇਖਣ ਲੱਗ ਗਿਆ ਵੀ ਇਹ ਤਾਂ ਇੱਕ ਪੁਲਿਸ ਅਫਸਰ ਹੈ, ਕਿਉਂ ਨਾਲੇ ਆਪਦੀ ਗੱਡੀ ਲੈ ਕੇ ਆਇਆ, ਨਾਲੇ ਉਹ ਘਰੇ ਜਾ ਕੇ ਜਿੰਨਾ ਉਹਨੇ ਨੌਕਰੀ 'ਚੋਂ ਦੋ ਸਾਲਾਂ ਵਿੱਚ ਪੈਸਾ ਬਣਾ ਤੀ ਸਾਰਾ ਉਹ ਘਰੇ ਲਿਜਾ ਕੇ ਦਿੱਤਾ। ਨਾ ਜਿਹੜਾ ਉਹ ਉਹਨੂੰ ਪੁਲਿਸ ਦਾ ਰੋਹਬ ਦਿਖਾਉਂਦਾ ਤੀ, ਪੰਚਾਇਤ ਲਿਜਾ ਕੇ ਜਿਹੜੀ ਲਾਲਾ ਦੀ ਲਾਲੇ ਦੀ ਬੇਇੱਜ਼ਤੀ ਕਰੀ ਤੀ, ਤਾਂ ਉਹ ਮੁੰਡੇ ਨੇ ਲਾਲੀ ਨੂੰ ਲਿਆ ਨਾਲ ਅਤੇ ਕੁੜੀਆਂ ਨੂੰ। ਉਹ ਬੰਦੇ 'ਤੇ ਗੱਲ ਨਹੀਂ ਪੁੱਛੀ, ਪੰਚਾਇਤ ਬੁਲਾ ਕੇ ਉਹਨੂੰ ਕਿਹਾ ਵੀ ਤੈਂ ਇੱਕ ਦ ਦੁਕਾਨ ਦੱਬਣ ਖਾਤਰ ਇੱਕ ਭਲੇ ਮਾਨਸ ਬੰਦੇ ਦੀ ਬੇਇੱਜ਼ਤੀ ਕਰਕੇ ਉਹਨੂੰ ਉਰੋਂ ਕੱਢਿਆ, ਤਾਂ ਕਿ ਜਿਹੜਾ ਉਹ ਰੱਬ ਨੂੰ ਪਿਆਰਾ ਹੋ ਗਿਆ। ਇਹ ਨਾ ਦੁੱਖੜਾ ਝੱਲਦਾ ਹੋਇਆ ਇੱਕ ਚਾਹ ਦੇ ਸਿਰ 'ਤੇ ਜੰਗਾੜ ਚੱਲਦਾ ਸੀ। ਤਾਂ ਜਦੋਂ ਪੁੱਛਣ ਲੱਗੇ ਉਹਨੂੰ ਵੀ ਤੂੰ ਕੀ ਉਹਦਾ ਲੜਕਾ ਹੈ? ਤਾਂ ਉਹ ਕਹਿਣ ਲੱਗਾ, ਹਾਂ ਵੀ ਮੈਂ ਉਹਦਾ ਮੁੰਡਾ, ਇਹ ਦੁਕਾਨ ਇਹਨੂੰ ਛੱਡਣੀ ਪਊ, ਨਹੀਂ ਇਹਦੀ ਬੇਇੱਜ਼ਤੀ ਮੈਂ ਇਹਦੇ ਪਰਿਵਾਰ, ਇਹਦੇ ਮੁੰਡੇ ਕੁੜੀਆਂ 'ਚ ਅਜਿਹੀ ਕਰੂੰਗਾ ਜਿਹੜੀ ਕਿ ਕਿਸੇ ਨਾਲ ਇਹ ਧੱਕਾ ਨਹੀਂ ਕਰੂਗਾ। ਤਾਂ ਕਿ ਉਹ ਕੁੜੀਆਂ ਨੂੰ ਵੀ ਸਹਾਰਾ ਹੋ ਗਿਆ ਮੁੰਡੇ ਦਾ, ਆਪਦੇ ਭਾਈ ਦਾ, ਜਿਹੜਾ ਕਿ ਇੱਕ ਪਾਲਿਆ ਹੋਇਆ ਪੁੱਤ ਸਕਿਆਂ ਨਾਲੋਂ ਵੱਧ ਲਾਲੀ ਅਤੇ ਕੁੜੀਆਂ ਦਾ ਪੂਰਾ ਆਦਰ ਮਾਣ ਕਰਨ ਲੱਗ ਗਿਆ, ਕਿਉਂਕਿ ਅੱਜ ਕੱਲ੍ਹ ਤਾਂ ਕਲਯੁੱਗ ਦਾ ਜ਼ਮਾਨਾ ਹੈ, ਜਿਹੜਾ ਪੁੱਤ ਬਾਪ ਨੂੰ ਮਾਰ ਦਿੰਦਾ, ਭਾਈ ਭਾਈ ਨੂੰ ਮਾਰ ਦਿੰਦਾ। ਪਹਿਲਾ ਜ਼ਮਾਨਾ ਸਤਯੁੱਗ ਦਾ ਸੀ, ਬਹੁਤ ਵਧੀਆ ਜ਼ਮਾਨਾ ਸੀ, ਤਾਂ ਕਿ ਜੋ ਲੋਕ ਰੋਟੀ ਪਾਣੀ ਦੀ ਸਾਂਝ ਰੱਖਦੇ ਤੇ ਇਹੋ ਜਿਹੇ ਬੱਚਿਆਂ ਨੂੰ ਪਾਲ ਕੇ ਬੜੇ ਖੁਸ਼ ਹੁੰਦੇ ਤੇ ਜਿਹੜੇ ਕਿ ਛੋਟਾ ਰੁੱਖ ਲਾਉ ਲਾਉਂਦੇ ਹਾਂ, ਜਦੋਂ ਵੱਡਾ ਹੁੰਦਾ ਉਹ ਸਾਹ ਦਿੰਦਾ। ਤਾਂ ਜਿਹੜੀ ਉਹ ਮੁੰਡੇ ਨੇ ਲਾਲਿਆਂ ਨੂੰ ਸਾਹ ਦਿੱਤੀ, ਉਹਦਾ ਕੋਈ ਮੁੱਲ ਨਹੀਂ। ਤਾਂ ਕਿ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ। ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਹੋ, ਉਹ ਚੈਨਲ ਨੂੰ ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।